ਨੂੰ ਕੰਮ ਨਹੀਂ ਸੀ ਮਿਲਦਾ ਕੈਨੇਡਾ 'ਚ ਤੇ ਉਹਨੂੰ ਕੰਮ ਮਿਲ ਗਿਆ ਆ। ਬੱਚਿਆਂ ਦਾ ਵਧੀਆ ਕੰਮ ਚੱਲਦਾ ਵਾ। ਬਹੁਤ ਵਧੀਆ ਪਰਮਾਤਮਾ ਨੇ ਸੁਣੀ ਆ ਸਾਡੀ। ਸਾਰੇ ਆਉਣ ਗੁਰੂ ਦੇ ਦਰ ਤੇ ਤੇ ਮਨੋਕਾਮਨਾ ਪੂਰੀਆਂ ਹੋਣ ਸਭ ਦੀਆਂ। ਇਹ ਮਨੋਕਾਮਨਾ ਹੋਈ ਆ, ਬੇਟੀ ਨੂੰ ਕੰਮ ਨਹੀਂ ਸੀ ਮਿਲਦਾ ਕੈਨੇਡਾ 'ਚ ਤੇ ਉਹਨੂੰ ਕੰਮ ਮਿਲ ਗਿਆ ਆ। ਬੱਚਿਆਂ ਦਾ ਵਧੀਆ ਕੰਮ ਚੱਲਦਾ ਵਾ। ਮੈਨੂੰ 2 ਮਹੀਨੇ ਹੋ ਗਏ ਆਉਂਦੀ ਨੂੰ। ਬਹੁਤ ਵਧੀਆ ਪਰਮਾਤਮਾ ਨੇ ਸੁਣੀ ਆ ਸਾਡੀ।
ਕਿਹੜੀ ਜਗ੍ਹਾ ਤੋਂ ਨੇ?
ਅਸੀਂ ਅਸੈਨਪੁਰੇ ਤੋਂ ਆਉਂਦੇ ਹਾਂ। ਹਾਂਜੀ।
ਹੋਰ ਜਿਹੜੀ ਘਰੇ ਸੰਗਤ ਬੈਠੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਵਧੀਆ ਆਉਣ, ਸਾਰੇ ਆਉਣ ਗੁਰੂ ਦੇ ਦਰ ਤੇ ਤੇ ਮਨੋਕਾਮਨਾ ਪੂਰੀਆਂ ਹੋਣ ਸਭ ਦੀਆਂ। ਇਹ ਮਨੋਕਾਮਨਾ ਹੋਈ ਆ, ਬੇਟੀ ਨੂੰ ਕੰਮ ਨਹੀਂ ਸੀ ਮਿਲਦਾ ਕੈਨੇਡਾ 'ਚ ਤੇ ਉਹਨੂੰ ਕੰਮ ਮਿਲ ਗਿਆ ਆ। ਬੱਚਿਆਂ ਦਾ ਵਧੀਆ ਕੰਮ ਚੱਲਦਾ ਵਾ। ਮੈਨੂੰ 2 ਮਹੀਨੇ ਹੋ ਗਏ ਆਉਂਦੀ ਨੂੰ। ਬਹੁਤ ਵਧੀਆ ਪਰਮਾਤਮਾ ਨੇ ਸੁਣੀ ਆ ਸਾਡੀ।
ਕਿਹੜੀ ਜਗ੍ਹਾ ਤੋਂ ਨੇ?
ਅਸੀਂ ਅਸੈਨਪੁਰੇ ਤੋਂ ਆਉਂਦੇ ਹਾਂ। ਹਾਂਜੀ।
ਹੋਰ ਜਿਹੜੀ ਘਰੇ ਸੰਗਤ ਬੈਠੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਵਧੀਆ ਆਉਣ, ਸਾਰੇ ਆਉਣ ਗੁਰੂ ਦੇ ਦਰ ਤੇ ਤੇ ਮਨੋਕਾਮਨਾ ਪੂਰੀਆਂ ਹੋਣ ਸਭ ਦੀਆਂ। ਇਹ ਮਨੋਕਾਮਨਾ ਹੋਈ ਆ, ਬੇਟੀ ਨੂੰ ਕੰਮ ਨਹੀਂ ਸੀ ਮਿਲਦਾ ਕੈਨੇਡਾ 'ਚ ਤੇ ਉਹਨੂੰ ਕੰਮ ਮਿਲ ਗਿਆ ਆ। ਬੱਚਿਆਂ ਦਾ ਵਧੀਆ ਕੰਮ ਚੱਲਦਾ ਵਾ। ਮੈਨੂੰ 2 ਮਹੀਨੇ ਹੋ ਗਏ ਆਉਂਦੀ ਨੂੰ। ਬਹੁਤ ਵਧੀਆ ਪਰਮਾਤਮਾ ਨੇ ਸੁਣੀ ਆ ਸਾਡੀ।
ਕਿਹੜੀ ਜਗ੍ਹਾ ਤੋਂ ਨੇ?
ਅਸੀਂ ਅਸੈਨਪੁਰੇ ਤੋਂ ਆਉਂਦੇ ਹਾਂ। ਹਾਂਜੀ।
ਹੋਰ ਜਿਹੜੀ ਘਰੇ ਸੰਗਤ ਬੈਠੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਵਧੀਆ ਆਉਣ, ਸਾਰੇ ਆਉਣ ਗੁਰੂ ਦੇ ਦਰ ਤੇ ਤੇ ਮਨੋਕਾਮਨਾ ਪੂਰੀਆਂ ਹੋਣ ਸਭ ਦੀਆਂ। ਇਹ ਮਨੋਕਾਮਨਾ ਹੋਈ ਆ, ਬੇਟੀ ਨੂੰ ਕੰਮ ਨਹੀਂ ਸੀ ਮਿਲਦਾ ਕੈਨੇਡਾ 'ਚ ਤੇ ਉਹਨੂੰ ਕੰਮ ਮਿਲ ਗਿਆ ਆ। ਬੱਚਿਆਂ ਦਾ ਵਧੀਆ ਕੰਮ ਚੱਲਦਾ ਵਾ। ਮੈਨੂੰ 2 ਮਹੀਨੇ ਹੋ ਗਏ ਆਉਂਦੀ ਨੂੰ। ਬਹੁਤ ਵਧੀਆ ਪਰਮਾਤਮਾ ਨੇ ਸੁਣੀ ਆ ਸਾਡੀ।
ਕਿਹੜੀ ਜਗ੍ਹਾ ਤੋਂ ਨੇ?
ਅਸੀਂ ਅਸੈਨਪੁਰੇ ਤੋਂ ਆਉਂਦੇ ਹਾਂ। ਹਾਂਜੀ।
ਹੋਰ ਜਿਹੜੀ ਘਰੇ ਸੰਗਤ ਬੈਠੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਵਧੀਆ ਆਉਣ, ਸਾਰੇ ਆਉਣ ਗੁਰੂ ਦੇ ਦਰ ਤੇ ਤੇ ਮਨੋਕਾਮਨਾ ਪੂਰੀਆਂ ਹੋਣ ਸਭ ਦੀਆਂ। ਇਹ ਮਨੋਕਾਮਨਾ ਹੋਈ ਆ, ਬੇਟੀ ਨੂੰ ਕੰਮ ਨਹੀਂ ਸੀ ਮਿਲਦਾ ਕੈਨੇਡਾ 'ਚ ਤੇ ਉਹਨੂੰ ਕੰਮ ਮਿਲ ਗਿਆ ਆ। ਬੱਚਿਆਂ ਦਾ ਵਧੀਆ ਕੰਮ ਚੱਲਦਾ ਵਾ। ਮੈਨੂੰ 2 ਮਹੀਨੇ ਹੋ ਗਏ ਆਉਂਦੀ ਨੂੰ। ਬਹੁਤ ਵਧੀਆ ਪਰਮਾਤਮਾ ਨੇ ਸੁਣੀ ਆ ਸਾਡੀ।
ਕਿਹੜੀ ਜਗ੍ਹਾ ਤੋਂ ਨੇ?
ਅਸੀਂ ਅਸੈਨਪੁਰੇ ਤੋਂ ਆਉਂਦੇ ਹਾਂ। ਹਾਂਜੀ।
ਹੋਰ ਜਿਹੜੀ ਘਰੇ ਸੰਗਤ ਬੈਠੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਵਧੀਆ ਆਉਣ, ਸਾਰੇ ਆਉਣ ਗੁਰੂ ਦੇ ਦਰ ਤੇ ਤੇ ਮਨੋਕਾਮਨਾ ਪੂਰੀਆਂ ਹੋਣ ਸਭ ਦੀਆਂ। ਇਹ ਮਨੋਕਾਮਨਾ ਹੋਈ ਆ, ਬੇਟੀ ਨੂੰ ਕੰਮ ਨਹੀਂ ਸੀ ਮਿਲਦਾ ਕੈਨੇਡਾ 'ਚ ਤੇ ਉਹਨੂੰ ਕੰਮ ਮਿਲ ਗਿਆ ਆ। ਬੱਚਿਆਂ ਦਾ ਵਧੀਆ ਕੰਮ ਚੱਲਦਾ ਵਾ। ਮੈਨੂੰ 2 ਮਹੀਨੇ ਹੋ ਗਏ ਆਉਂਦੀ ਨੂੰ। ਬਹੁਤ ਵਧੀਆ ਪਰਮਾਤਮਾ ਨੇ ਸੁਣੀ ਆ ਸਾਡੀ।
ਕਿਹੜੀ ਜਗ੍ਹਾ ਤੋਂ ਨੇ?
ਅਸੀਂ ਅਸੈਨਪੁਰੇ ਤੋਂ ਆਉਂਦੇ ਹਾਂ। ਹਾਂਜੀ।
ਹੋਰ ਜਿਹੜੀ ਘਰੇ ਸੰਗਤ ਬੈਠੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਵਧੀਆ ਆਉਣ, ਸਾਰੇ ਆਉਣ ਗੁਰੂ ਦੇ ਦਰ ਤੇ ਤੇ ਮਨੋਕਾਮਨਾ ਪੂਰੀਆਂ ਹੋਣ ਸਭ ਦੀਆਂ। ਇਹ ਮਨੋਕਾਮਨਾ ਹੋਈ ਆ, ਬੇਟੀ ਨੂੰ ਕੰਮ ਨਹੀਂ ਸੀ ਮਿਲਦਾ ਕੈਨੇਡਾ 'ਚ ਤੇ ਉਹਨੂੰ ਕੰਮ ਮਿਲ ਗਿਆ ਆ। ਬੱਚਿਆਂ ਦਾ ਵਧੀਆ ਕੰਮ ਚੱਲਦਾ ਵਾ। ਮੈਨੂੰ 2 ਮਹੀਨੇ ਹੋ ਗਏ ਆਉਂਦੀ ਨੂੰ। ਬਹੁਤ ਵਧੀਆ ਪਰਮਾਤਮਾ ਨੇ ਸੁਣੀ ਆ ਸਾਡੀ।
ਕਿਹੜੀ ਜਗ੍ਹਾ ਤੋਂ ਨੇ?
ਅਸੀਂ ਅਸੈਨਪੁਰੇ ਤੋਂ ਆਉਂਦੇ ਹਾਂ। ਹਾਂਜੀ।
ਹੋਰ ਜਿਹੜੀ ਘਰੇ ਸੰਗਤ ਬੈਠੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਵਧੀਆ ਆਉਣ, ਸਾਰੇ ਆਉਣ ਗੁਰੂ ਦੇ ਦਰ ਤੇ ਤੇ ਮਨੋਕਾਮਨਾ ਪੂਰੀਆਂ ਹੋਣ ਸਭ ਦੀਆਂ।